ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਆਏ ਸੀਗੇ ਪਟਿਆਲੇ, ਗੱਡੀ 'ਚ ਹੀ ਆਏ ਤੇ ਧੁੰਦ ਬਹੁਤ ਜ਼ਿਆਦਾ ਪਈ ਹੈਗੀ। ਤੇ ਆਹ ਖੜੀ ਹੈਗੀ ਪਿੱਛੇ ਗੱਡੀ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈਗੀ। ਤੇ ਚਲੋ ਦੇਖਦੇ ਆਂਗੇ, ਕਰਦੇ ਆਂਗੇ ਕੰਮਕਾਰ ਜਿਹੜੇ ਕਰਨ ਵਾਲੇ ਨੇ ਛੋਟੇ ਮੋਟੇ। ਤੁਹਾਨੂੰ ਦਿਖਾਉਂਦੇ ਆਂਗੇ। ਇੱਧਰ ਇੱਕ ਪਾਰਕ ਜਿਹਾ ਬੜਾ ਵਧੀਆ ਬਣਿਆ ਹੋਇਆ ਹੈਗਾ, ਦੇਖਦੇ ਆਂ ਜੇ ਖੁੱਲ੍ਹਾ ਹੋਇਆ। ਦੇਖੋ ਕਿੰਨੀ ਧੁੰਦ ਪੈ ਰਹੀ ਆ। ਉਹ ਸਾਹਮਣੇ ਕਾਲੀ ਮਾਤਾ ਦੇ ਮੰਦਿਰ ਦੀ ਪਾਰਕਿੰਗ ਹੈਗੀ ਸਾਹਮਣੇ, ਕਿਉਂਕਿ ਧੁੰਦ ਕਰਕੇ ਬਹੁਤ ਘੱਟ ਦਿਖ ਰਹੀ ਹੈਗੀ। ਆਹ ਝੀਲ ਆ ਜਿਹੜੀ ਮੰਦਿਰ ਦੇ ਨੀਚੇ ਹੈਗੀ ਥੱਲੇ, ਦੇਖੋ ਬਿਲਕੁਲ ਸੁੱਕੀ ਪਈ ਹੈਗੀ ਇਹ। ਆਹ ਦੇਖੋ, ਆਹ ਸਾਹਮਣੇ ਸਾਰੀ ਜਿਹੜੀ ਝੀਲ ਆ ਜੇ ਨਾ, ਇਹ ਝੀਲ ਵਾਂਗੂ ਬਣਾਈ ਹੋਈ ਹੈਗੀ ਇਹ ਇਹ ਸਾਰੀ ਸੁੱਕੀ ਪਈ ਆ। ਸਾਹਮਣੇ ਕੋਰਟ ਹੈਗਾ ਬਣਿਆ ਹੋਇਆ ਤੇ ਤੇ ਆਹ ਪਾਰਕ ਹੈਗਾ ਇੱਧਰ। ਧੁੰਦ ਕਰਕੇ ਬਹੁਤ ਘੱਟ ਦਿਖ ਰਿਹਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਆ। ਇੱਥੇ ਝੰਡਾ ਲਹਿਰਾਉਂਦੇ ਹੁੰਦੇ ਨੇਗੇ ਉੱਪਰਲੇ ਪਾਸੇ। ਤੇ ਦੇਖੋ ਆ ਬੰਦ ਪਿਆ ਹੈਗਾ ਇੱਧਰਲੇ ਪਾਸੇ। ਤੇ ਬਾਕੀ ਚਲੋ ਫਿਰ ਹੁਣ ਚੱਲਦੇ ਆਂਗੇ ਘਰ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ ਬਾਈ ਜੀ ਆਇਆਂ ਨੂੰ। ਸਵੇਰ ਦੇ ਸਾਜਰੇ ਤੇ ਆਏ ਹੋਏ ਆਂਗੇ, ਹਜੇ ਰੋਟੀ ਰੂਟੀ ਦਾ ਵੀ ਕੋਈ ਉਹ ਨਹੀਂਗਾ। ਬਸ ਹੁਣ ਰੋਟੀ ਰੂਟੀ ਖਾਵਾਂਗੇ ਚੱਲ ਕੇ। ਤੇ ਬਾਕੀ ਚਲੋ ਫਿਰ ਦੇਖਦੇ ਆਂਗੇ, ਅਜੇ ਮੁੰਡਾ ਗਿਆ ਹੋਇਆ ਇੱਕ। ਆ ਗਏ ਤੇ ਪਟਿਆਲੇ ਤੋਂ ਫਿਰ ਵਾਪਸ ਘਰੇ, ਲੇਟ ਹੀ ਹੋ ਗਿਆ ਕੰਮ। ਸਾਰੇ ਪਾਸੇ ਧੂੰਆਂ ਹੀ ਧੂੰਆਂ ਚੜ੍ਹਿਆ ਪਿਆ ਹੈਗਾ। ਕੰਮ ਖਰਾਬ ਕਰਦਾ ਹੈਗਾ ਧੂੰਆਂ ਜਿਹਾ, ਇਹ ਬਿਮਾਰ ਕਰ ਦਿੰਦਾ ਹੈਗਾ ਬੰਦੇ ਨੂੰ। ਸਾਰੇ ਪਾਸੇ ਦੇਖੋ, ਜਿੱਧਰ ਦੇਖੋ ਧੁੰਦੇ ਧੁੰਦ, ਧੂੰਆਂ ਹੀ ਧੂੰਆਂ ਸਾਰੇ ਪਾਸੇ, ਜਿੱਧਰ ਮਰਜ਼ੀ ਨਿਗਾਹ ਮਾਰ ਲਓ।
ਬਹੁਤ ਕੰਮ ਖਰਾਬ ਕਰਦਾ ਧੂੰਆਂ ਜਿਹਾ ਇਹ। ਐਕਸੀਡੈਂਟ ਬਹੁਤ ਹੁੰਦੇ ਨੇਗੇ। ਰਾਤ ਮਵੀ ਐਕਸੀਡੈਂਟ ਹੋ ਗਿਆ ਨਾ, ਹਾਂ ਇੱਥੇ ਸ਼ਾਹਪੁਰ ਮਵੀ ਦੇ ਲਾਗੇ ਰੋਡ ਦੇ ਉੱਤੇ ਐਕਸੀਡੈਂਟ ਹੋ ਗਿਆ ਰਾਤ, ਸਿਰਫ ਆਹ ਧੂੰਏਂ ਜਿਹੇ ਕਰਕੇ। ਕੁਛ ਦਿਖਿਆ ਨਹੀਂ ਗਾ ਕਿਸੇ ਨੂੰ, ਗੱਡੀ ਦੇ ਵਿੱਚ ਗੱਡੀ ਲੱਗੀ, ਉਹ ਵਿਚਾਰੀ ਸ਼ਾਇਦ ਡੈਥ ਹੋ ਗਈ ਉਹਨਾਂ ਦੀ। ਤੇ ਚਲੋ ਬਾਕੀ ਇਹੀ ਬੇਨਤੀ ਹੈ ਵੀਰੇ ਵੀ ਅੱਗ ਨਾ ਲਾਓ, ਬਚਾ ਕੇ ਰੱਖੋ ਥੋੜ੍ਹਾ ਜਿਹਾ, ਕਿਉਂਕਿ ਧੂੰਆਂ ਜਿਹਾ ਬਹੁਤ ਜ਼ਿਆਦਾ ਆ ਜਿਹੜਾ ਚੜ੍ਹਿਆ ਹੋਇਆ ਰਹਿੰਦਾ ਗਾ, ਤੇ ਫਿਰ ਇਹ ਕੰਮ ਖਰਾਬ ਕਰਦਾ ਗਾ ਧੂੰਆਂ ਜਿਹਾ। ਆ ਬੈਠੇ ਨੇ ਦੋ ਜਣੇ, ਉਹ ਦੇਖ ਰਹੇ ਨੇ ਟੀ ਵੀ। ਇੱਕ ਆ ਬੈਠਾ, ਉਹ ਤੂੰ ਮੋਬਾਈਲ ਚੱਕੀ ਬੈਠਾ ਓਏ, ਮਿੰਟ ਮਾਰ ਮੋਬਾਈਲ ਛੱਡ ਦੇ। ਆ ਬੈਠੇ ਨੇ ਦੋਏ ਜਣੇ, ਉਹ ਦੇਖ ਰਹੇ ਨੇ ਕੁਛ ਉਹਦੇ 'ਚ ਟੀ ਵੀ 'ਚ, ਮੈਨੂੰ ਲੱਗਦਾ ਮੋਬਾਈਲ ਨਹੀਂ ਦੇਖਣਾ। ਤੇ ਮੈਂ ਆ ਗਿਆ ਤੁਰਦਾ ਤੁਰਦਾ ਆਪਣੇ ਪੁਰਾਣੇ ਘਰੇ। ਇੱਧਰ ਆ ਜੀ ਆਪਣਾ ਪੁਰਾਣਾ ਘਰ। ਚਾਬੀ ਕੱਢ ਲਈਏ ਮਾੜੀ ਜੀ ਜਿੰਦੇ ਦੀ, ਤੇ ਆਜੋ ਤੁਹਾਨੂੰ ਦਿਖਾਉਂਦੇ ਆ ਜਿੱਧਰ ਆਪਾਂ ਪਹਿਲਾਂ ਰਹਿੰਦੇ ਹੁੰਦੇ ਸੀ। ਇਹ ਪੁਰਾਣਾ ਘਰ ਹੈਗਾ ਆਪਣਾ। ਆ ਖੜਿਆ ਹੈਗਾ ਕੂਲਰ। ਆਹ ਕਮਰਾ ਭਾਈ, ਉੱਧਰ ਬਾਬਾ ਜੀ ਦੀਆਂ ਜੋਤਾਂ ਜਗਦੀਆਂ ਹੁੰਦੀਆਂ ਨੇ। ਤੇ ਹੁਣ ਆਪਾਂ ਲਾਈਏ ਜਿੰਦਾ। ਇੱਧਰ ਜਿੰਦੇ ਲਾਉਣੇ ਤੇ ਤੇ ਇੱਕ ਕਮਰਾ ਦੀ ਇੱਧਰ, ਤੇ ਉਹ ਪਰਲੇ ਪਾਸੇ ਖੜੀ ਹੈਗੀ ਗੱਡੀ, ਉਹ ਦੇਖੋ। ਆਹ ਦੀ ਇੱਧਰ ਫਿਰ ਸਟੋਰ ਆ ਜਾਂਦਾ, ਉਹ ਸਟੋਰ ਉੱਧਰ ਗੱਡੀ ਖੜੀ, ਉੱਤੇ ਕੱਪੜਾ ਪਾ ਰੱਖਿਆ ਹੈਗਾ। ਉੱਤੇ ਇੱਕ ਕਮਰਾ। ਆਹ ਲੱਗ ਰਹੇ ਨੇ ਬੱਚੇ ਟੌਰ ਨਾਲ, ਇਹਦੇ ਹੱਥ 'ਚ ਰਿਮੋਟ ਆ। ਜਾ ਰਹੇ ਨੇ ਨਾ ਬੱਚੇ ਟੌਰ ਨਾਲ ਖੇਡਦੇ।